ਸ਼੍ਰੀ ਨਾਨਕ ਪਦ ਪੰਕਜ ਬੰਦਨ, ਪਦ ਪੰਕਜ ਬੰਦਨ। ਸਿਮਰਉ ਅੰਗਦ ਦੋਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਵੋ, ਨਿਤ ਹਿਰਦੈ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਵਾਹਿਗੁਰੂ ਬਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸੁਭ ਸੁਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਵਾਹਿਗੁਰੂ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਤਰਉ ਤਰਾ ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ। ਬੰਦਉ ਬਾਰ ਬਾਰ ਜਗਦੀਸ਼ਾ। ਜਾ ਮੈ ਅੰਮ੍ਰਿਤ ਗਿਆਨ ਹੈ, ਮਾਣਿਕ ਭਗਤ ਵੈਰਾਗ। ਗੁਰੂ ਗ੍ਰੰਥ ਸਾਹਿਬ ਉਦਧਿ, ਬੰਦਉ ਕਰ ਅਨੁਰਾਗ। ਏਕੰਕਾਰਾ ਸਤਿਗੁਰੂ, ਤਿਹ ਪ੍ਰਸਾਦਿ ਸਚ ਹੋਇ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਬਿਨਾਸਨ ਸੋਇ।
ਦੋਹਰਾ। ਨੰਦ ਚੰਦ ਕਰ ਬੰਦ ਕੈ, ਭੀਮ ਚੰਦ ਸੈਲੰਦ। ਪਠਿਓ ਸੋ ਅਵੈ ਹਕਾਰੀਏ, ਦਰਸੈ ਪਦ ਅਰਬਿੰਦ।
ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਮਨ ਬਿਰਤੀਆਂ ਇਕਾਗਰ ਕਰਨੀਆਂ, ਗੁਰੂ ਦਸਮ ਪਾਤਸ਼ਾਹ ਜੀ ਦਾ ਧਿਆਨ ਮਨ ਵਿੱਚ ਧਾਰਨ ਕਰਦਿਆਂ ਹੋਇਆਂ ਗੁਰੂ ਜੀ ਦੀ ਬਖਸ਼ਿਸ਼ ਗੁਰੂ ਫਤਿਹ ਪ੍ਰਵਾਨ ਕਰਨੀ। ਆਖਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਭ ਸੰਗਤਾਂ ਗੁਰੂ ਦਸਮ ਪਾਤਸ਼ਾਹ ਜੀ ਦੇ ਇਤਿਹਾਸ ਨਾਲ ਜੁੜਨ ਵਾਸਤੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਔਰ ਗੁਰੂ ਦੀਆਂ ਸੰਗਤਾਂ ਦੀ ਸੇਵਾ ਕਰਨ ਵਾਸਤੇ ਗੁਰੂ ਦਰਬਾਰ ਵਿੱਚ ਚੱਲ ਕੇ ਪਹੁੰਚੇ ਹੋ। ਸੋ ਸਾਧ ਸੰਗਤ ਜੀਓ, ਕੱਲ੍ਹ ਦੇ ਦੀਵਾਨ ਵਿੱਚ ਆਪ ਸਭ ਸੰਗਤਾਂ ਨੇ ਪ੍ਰਸੰਗ ਸਰਵਣ ਕੀਤਾ ਸੀ ਕਿ ਕਿਸ ਤਰ੍ਹਾਂ ਜਿਹੜਾ ਰਾਜਾ ਭੀਮ ਚੰਦ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ ਹੈ। ਇੱਕ ਵਾਰ ਮਨ ਵਿੱਚ ਸ਼ਰਧਾ ਆਈ ਹੈ ਕਿ ਮਹਾਰਾਜ ਜੀ ਦਾ ਸਿੱਖ ਬਣ ਜਾਵਾਂ, ਸਿੱਖੀ ਧਾਰਨ ਕਰ ਲਵਾਂ, ਪਰ ਮਾੜਾ ਕਰਮ ਕੋਈ ਇਹੋ ਜਿਹਾ ਸਾਹਮਣੇ ਆਇਆ ਹੈ, ਮਨ ਦੇ ਵਿੱਚ ਤਰਕ ਸ਼ਰਧਾ ਜੋ ਬਣੀ ਸੀ ਤਰਕ ਆ ਗਈ ਹੈ। ਇਸ ਕਰਕੇ ਨਿਸ਼ਰਦਪੁਣਾ ਆਉਣ ਕਰਕੇ ਮਨ ਵਿੱਚ ਵਿਚਾਰ ਆ ਗਈ ਹੈ ਕਿ ਜੇ ਮੈਂ ਸਿੱਖ ਬਣ ਗਿਆ ਤਾਂ ਦੂਸਰੇ ਪਹਾੜੀ ਰਾਜੇ ਕੀ ਕਹਿਣਗੇ। ਸੋ ਸ਼ਰਧਾ ਖਤਮ ਹੋਣ ਕਰਕੇ ਮਹਾਰਾਜ ਜੀ ਤੋਂ ਵਿਦਾਇਗੀ ਵੀ ਮੰਗ ਲਈ ਹੈ। ਗੁਰੂ ਮਹਾਰਾਜ ਸਾਹਿਬ ਜੀ ਵਿਦਾਇਗੀ ਦਿੰਦੇ ਹੈ ਤੇ ਰਾਹ ਦੇ ਵਿੱਚ ਜਾਂਦਾ ਹੋਇਆ ਫਿਰ ਅਨੇਕਾਂ ਤਰ੍ਹਾਂ ਦੀਆਂ ਸੋਚਾਂ ਸੋਚਦਾ ਹੈ ਕਿ ਜਿਵੇਂ ਕਿਵੇਂ ਕਰਕੇ ਵੀ ਜਿਹੜੀਆਂ ਗੁਰੂ ਕੋਲ ਇੰਨੀਆਂ ਕੀਮਤੀ ਚੀਜ਼ਾਂ ਹੈ ਤੇ ਗੁਰੂ ਮਹਾਰਾਜ ਸਾਹਿਬ ਤਾਂ ਦਰਵੇਸ਼ ਲੋਕ ਹੈ, ਇਹਨਾਂ ਨੇ ਚੀਜ਼ਾਂ ਵਸਤਾਂ ਦਾ ਕੀ ਕਰਨਾ ਹੈ, ਇਹ ਤਾਂ ਰਾਜੇ ਮਹਾਰਾਜਿਆਂ ਦੇ ਘਰ ਵਿੱਚ ਹੋਣੀਆਂ ਚਾਹੀਦੀਆਂ ਹੈ।
ਸੈਟਿੰਗ ਕਰੀਆਂ।
ਤੇ ਇਹ ਜਿਹੜੀਆਂ ਵਸਤੂਆਂ ਜਿਵੇਂ ਕਿਵੇਂ ਕਰਕੇ ਵੀ ਮੈਂ ਇਹਨਾਂ ਨੂੰ ਪ੍ਰਾਪਤ ਕਰ ਲਵਾਂ। ਮਨ ਦੇ ਵਿੱਚ ਕਿਉਂਕਿ ਪੜ੍ਹਿਆ ਲਿਖਿਆ ਰਾਜਨੀਤੀ ਦਾ ਗਿਆਤਾ ਹੈ, ਚਾਰੋਂ ਚੀਜ਼ਾਂ ਸੋਚਦਾ ਹੈ, ਸ਼ਾਮ ਦਾਮ ਦੰਡ ਭੇਦ ਜਿਵੇਂ ਕਿਵੇਂ ਵੀ ਕਰਨਾ ਪਵੇ ਮੈਂ ਚਾਰੋਂ ਚੀਜ਼ਾਂ ਕਰਕੇ ਕੋਸ਼ਿਸ਼ ਕਰਾਂਗਾ ਇਹ ਚੀਜ਼ਾਂ ਜਿਹੜੀਆਂ ਮੈਂ ਪ੍ਰਾਪਤ ਕਰ ਲਵਾਂ। ਸਭ ਤੋਂ ਪਹਿਲਾਂ ਸੋਚਦਾ ਵੀ ਜੇ ਬਿਨਾਂ ਜੰਗ ਤੋਂ, ਬਿਨਾਂ ਕੋਈ ਦਾਮ ਦਿਆਂ ਤੋਂ, ਬਿਨਾਂ ਕੋਈ ਪਾੜਾ ਕਿਸੇ ਵਿੱਚ ਪਾਇਆਂ ਤੋਂ, ਜੇ ਇੱਦਾਂ ਹੀ ਬੇਨਤੀ ਕਰਨ ਤੋਂ ਹੀ ਮਿਲ ਜਾਵੇ। ਇਸ ਤਰ੍ਹਾਂ ਫਿਰ ਜਦੋਂ ਇਹ ਜਾ ਕੇ ਵਿਚਾਰ ਕਰਦਾ ਹੈ ਆਪਣੇ ਮੰਤਰੀ ਅਹਿਲਕਾਰਾਂ ਕੋਲ, ਉਹ ਜਿਹੜੇ ਸਿਆਣੇ ਲੋਕ, ਵੱਡੇ ਦਿਮਾਗ ਵਾਲੇ ਲੋਕ ਜਿਹੜੇ ਨੇ ਆਪਣੇ ਨੌਕਰ ਰੱਖੇ ਹੋਏ ਹੈ, ਉਹ ਕਹਿੰਦੇ ਆ ਵੀ ਰਾਜਨ ਇਹ ਕੋਈ ਵੱਡੀ ਗੱਲ ਨਹੀਂ ਹੈ, ਇਸ ਬਹੁਤ ਸੌਖੇ ਤਰੀਕੇ ਨਾਲ ਆਪਾਂ ਇਹ ਚੀਜ਼ਾਂ ਵਸਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੋਂ ਲੈ ਸਕਦੇ ਹਾਂ। ਅਤੇ ਇਹ ਫਿਰ ਕਹਿੰਦੇ ਆ ਵੀ ਆਪਾਂ ਇਉਂ ਕਰਦੇ ਹਾਂ, ਉਹ ਜਿਹੜਾ ਸ਼੍ਰੀਨਗਰ ਵਾਲਾ ਰਾਜਾ ਫਤਿਹ ਸ਼ਾਹ ਹੈ, ਜਿਹਨੇ ਆਪਣੀ ਪੁੱਤਰੀ ਦਾ ਰਿਸ਼ਤਾ ਤੁਹਾਡੇ ਪੁੱਤਰ ਨਾਲ ਕੀਤਾ ਹੋਇਆ, ਹੁਣ ਲਾਗੀ ਆਉਣੇ ਆ ਵਿਆਹ ਵਾਸਤੇ, ਬਰਾਤ ਵਾਸਤੇ, ਤੇ ਉਹ ਜਦੋਂ ਲਾਗੀ ਆਉਣਗੇ ਨਾ, ਉਹ ਤੁਸੀਂ ਕਹਿ ਦਿਓ ਵੀ ਮਹਾਰਾਜ ਲਾਗੀ ਆਉਣੇ ਹੈ, ਉਹਨਾਂ ਨੂੰ ਦਿਖਾਉਣ ਵਾਸਤੇ ਸਾਨੂੰ ਇਹ ਚੀਜ਼ਾਂ ਵਸਤਾਂ ਚਾਹੀਦੀਆਂ। ਜਦੋਂ ਲਾਗੀ ਵਾਪਸ ਚਲੇ ਜਾਣਗੇ, ਨਾਲ ਦੀ ਨਾਲ ਤੁਹਾਨੂੰ ਇਹ ਜਿਹੜੀਆਂ ਵਸਤੂਆਂ ਤੁਹਾਨੂੰ ਵਾਪਸ ਮੋੜ ਦਿਆਂਗੇ। ਤਾਂ ਉਹ ਜਿਹੜੇ ਲਾਗੀ ਹੈ ਵੀ ਉੱਥੇ ਜਾ ਕੇ ਸਾਡੀ ਵਡਿਆਈ ਕਰਨਗੇ ਕਿ ਉੱਥੇ ਅਸੀਂ ਐਡੀਆਂ ਅਜੀਬ ਵਸਤੂਆਂ ਭੀਮ ਚੰਦ ਕੋਲ ਵੇਖੀਆਂ, ਇਸ ਕਰਕੇ ਮਹਾਰਾਜ ਅਸੀਂ ਤੁਹਾਨੂੰ ਵਾਪਸ ਮੋੜ ਦਿਆਂਗੇ। ਇੱਦਾਂ ਬੇਨਤੀਆਂ ਕਰਨੀਆਂ। ਰਾਜਾ ਭੀਮ ਚੰਦ ਕਹਿੰਦਾ ਹੈ ਕਿ ਇਹ ਜਿਹੜੀ ਤੁਸੀਂ ਸਲਾਹ ਦਿੱਤੀ ਹੈ ਇਹ ਬੜੀ ਵਧੀਆ ਸਲਾਹ ਹੈ ਤੇ ਇਸ ਤਰ੍ਹਾਂ ਹੀ ਕੀਤਾ ਜਾਵੇਗਾ। ਇਉਂ ਮਤਾ ਪਕਾ ਕੇ ਸਾਧ ਸੰਗਤ ਜੀ ਫਿਰ ਉਹ ਜਿਹੜਾ ਵਕੀਲ ਹੈ ਨਾ, ਸਿਆਣਾ ਦੂਤ ਰਾਜੇ ਭੀਮ ਚੰਦ ਦਾ, ਜਿਹੜਾ ਬੜਾ ਚੁਸਤ ਚਲਾਕ ਗੱਲਬਾਤ ਕਰਨ ਦੇ ਵਿੱਚ ਹੈ, ਉਹ ਫਿਰ ਅਨੰਦਪੁਰ ਸਾਹਿਬ ਆਉਂਦਾ ਹੈ। ਉੱਥੇ ਫਿਰ ਸਤਿਗੁਰੂ ਸਾਹਿਬ ਜੀ ਨੂੰ ਜਦੋਂ ਸੁਨੇਹਾ ਪਹੁੰਚਦਾ ਹੈ ਕਿ ਰਾਜੇ ਭੀਮ ਚੰਦ ਨੇ ਆਪਣਾ ਇੱਕ ਦੂਤ ਭੇਜਿਆ ਹੈ, ਮਹਾਰਾਜ ਸਾਹਿਬ ਕਹਿੰਦੇ ਆ ਵੀ ਉਹਨੂੰ ਕਹਿ ਦਿਓ ਵੀ ਕੱਲ੍ਹ ਨੂੰ ਅਸੀਂ ਉਹਦੇ ਨਾਲ ਮੁਲਾਕਾਤ ਕਰਾਂਗੇ ਤੇ ਹੁਣ ਉਹਨੂੰ ਰਸਦ ਪਾਣੀ ਦੇ ਦਿਓ, ਰਾਤ ਨੂੰ ਆਰਾਮ ਕਰੇ ਤੇ ਸਵੇਰੇ ਫੇਰ ਕੱਲ੍ਹ ਵਾਲੇ ਦਿਨ ਸਾਨੂੰ ਮਿਲਣਾ ਕਰੇ। ਸੋ ਸਾਧ ਸੰਗਤ ਜੀ ਹੁਣ ਉਹ ਜਿਹੜਾ ਵਕੀਲ ਹੈ ਉਹ ਫਿਰ ਹੁਣ ਗੁਰੂ ਦਸਮ ਪਾਤਸ਼ਾਹ ਜੀ ਨੂੰ ਜਿਸ ਤਰ੍ਹਾਂ ਮਿਲਦਾ ਹੈ ਤੇ ਆਪਣੀ ਚਤੁਰਾਈ ਸਿਆਣਪ ਦੇ ਨਾਲ ਜਿਸ ਤਰ੍ਹਾਂ ਗੁਰੂ ਦਸਮ ਪਾਤਸ਼ਾਹ ਜੀ ਨੂੰ ਛਲਣ ਦੀ ਕੋਸ਼ਿਸ਼ ਕਰਦਾ ਹੈ, ਪਰ ਅੰਤਰਜਾਮੀ ਸਤਿਗੁਰੂ ਜੀ ਜੋ ਇਹਨਾਂ ਦੇ ਛਲ ਕਪਟ ਪਹਿਲਾਂ ਤੋਂ ਜਾਣਦੇ ਹੈ, ਕਿਸ ਤਰ੍ਹਾਂ ਗੁਰੂ ਮਹਾਰਾਜ ਸਾਹਿਬ ਜੀ ਫਿਰ ਉਹਦੇ ਨਾਲ ਸਵਾਲ ਜਵਾਬ ਕਰਦੇ ਹੈ ਤੇ ਚੰਗੀ ਝਾੜ ਮਹਾਰਾਜ ਉਸ ਵਕੀਲ ਨੂੰ ਪਾਉਂਦੇ ਹੈ। ਉਹ ਜਿਹੜਾ ਇਤਿਹਾਸ ਹੈ ਸਾਧ ਸੰਗਤ ਜੀਓ ਅੱਜ ਦੇ ਦੀਵਾਨ ਵਿੱਚ ਆ ਰਿਹਾ ਹੈ। ਸੋ ਆਓ ਆਪਾਂ ਸਾਰੇ ਗੁਰੂ ਮਹਾਰਾਜ ਸਾਹਿਬ ਜੀ ਦੇ ਇਸ ਮਹਾਨ ਇਤਿਹਾਸ ਦੇ ਨਾਲ ਮਨ ਬਿਰਤੀਆਂ ਇਕਾਗਰ ਕਰਕੇ ਜੁੜਨਾ ਕਰੀਏ ਜੀ।
ਨੰਦ ਚੰਦ ਕਰ ਵੰਦ ਕੈ,
ਭਾਈ ਨੰਦ ਚੰਦ ਸਾਹਿਬ ਜੀ ਗੁਰੂ ਮਹਾਰਾਜ ਸਾਹਿਬ ਜੀ ਨੂੰ ਹੱਥ ਜੋੜ ਕੇ ਕਹਿਣ ਲੱਗੇ
ਭੀਮ ਚੰਦ ਸੈਲੰਦ।
ਕਿ ਹੇ ਮਹਾਰਾਜ ਸੱਚੇ ਪਾਤਸ਼ਾਹ, ਉਹ ਜਿਹੜਾ ਪਹਾੜੀ ਰਾਜਾ ਭੀਮ ਚੰਦ ਹੈ,
ਪਠਿਓ ਸੋ ਅਵੈ ਹਕਾਰੀਏ, ਦਰਸੈ ਪਦ ਅਰਬਿੰਦ।
ਹੇ ਮਹਾਰਾਜ ਸਾਹਿਬ ਜੀ, ਉਹਦਾ ਜਿਹੜਾ ਦੂਤ ਆਇਆ ਹੈ ਰਾਜੇ ਭੀਮ ਚੰਦ ਦਾ, ਹੇ ਮਹਾਰਾਜ ਹੁਣ ਉਹਨੂੰ ਆਪਾਂ ਬੁਲਾ ਲਈਏ ਆਪਣੇ ਕੋਲ ਤੇ ਮਹਾਰਾਜ ਤੁਹਾਡੇ ਦਰਸ਼ਨ ਕਰ ਲਵੇ ਆ ਕੇ ਉਹ ਵੀ।
ਲੇ ਸ੍ਰੀ ਗੁਰ ਤੇ ਹੁਕਮ ਪਠਾਇਓ।
ਇਸ ਤਰ੍ਹਾਂ ਸ੍ਰੇਸ਼ਟ ਸਤਿਗੁਰੂ ਸਾਹਿਬ ਜੀ ਤੋਂ ਆਗਿਆ ਲੈ ਕਰਕੇ ਹੁਕਮ ਭੇਜਿਆ ਗਿਆ।
ਸੁਣ ਵਕੀਲ ਸੋ ਤਤ ਸਿਣ ਆਇਓ।
ਤੇ ਉਹ ਜਿਹੜਾ ਵਕੀਲ ਹੈ ਅੱਗੇ ਹੀ ਉਡੀਕ ਰਿਹਾ ਸੀ ਹੁਕਮ ਲੈ ਕੇ ਮਹਾਰਾਜ ਸਾਹਿਬ ਜੀ ਦਾ, ਉਹ ਵਕੀਲ ਜਿਹੜਾ ਉਹ ਵੀ ਮਹਾਰਾਜ ਸਾਹਿਬ ਜੀ ਕੋਲ ਤਤਛਿਨ ਉਸੇ ਵੇਲੇ ਆ ਗਿਆ।
ਸਭੈ ਮਝਾਰ ਪਰਵੇਸਿਓ ਆਈ।
ਤੇ ਉਹ ਦੂਤ ਆ ਕੇ ਅਨੰਦਪੁਰ ਸਾਹਿਬ ਗੁਰੂ ਮਹਾਰਾਜ ਸਾਹਿਬ ਜੀ ਦੇ ਸੰਗਤ ਦੇ ਦਰਬਾਰ ਵਿੱਚ ਆ ਕੇ ਸਜ ਗਿਆ, ਬੈਠ ਗਿਆ।
ਧਰ ਅਕੋਰ ਕੋ ਗਰੀਬ ਨਿਵਾਈ।
ਤੇ ਗੁਰੂ ਮਹਾਰਾਜ ਸਾਹਿਬ ਜੀ ਨੂੰ ਭੇਟਾ ਆਪਣੀ ਰੱਖ ਕਰਕੇ ਤੇ ਆਪਣਾ ਉਹਨੇ ਭੇਟਾਵਾਂ ਰੱਖ ਕੇ ਮਹਾਰਾਜ ਜੀ ਨੂੰ ਸੀਸ ਨਿਵਾਉਣਾ ਕੀਤਾ ਹੈ, ਨਮਸਕਾਰ ਕੀਤੀ ਹੈ।
ਜਹਾਂ ਮੇਵਰੇ ਥਾਨ ਬਤਾਇਓ।
ਤੇ ਜਿੱਥੇ ਮੇਵੜੇ ਨੇ ਫਿਰ ਖਾਲੀ ਜਗ੍ਹਾ ਸੰਗਤ ਵਿੱਚ ਸੀ, ਸਥਾਨ ਦੱਸਿਆ ਹੈ ਅਰਦਾਸੀਏ ਨੇ।
ਬੈਠੋ ਤ੍ਰਸਤ ਅੰਗ ਸੁਕਚਾਇਓ।
ਤੇ ਉੱਥੇ ਫਿਰ ਸੰਗਤ ਦਾ ਅਦਬ ਭੈ ਜਾ ਮੰਨ ਕਰਕੇ ਆਪਣੇ ਸਰੀਰ ਨੂੰ ਸੰਕੋਚ ਕੇ ਸੰਗਤ ਵਿੱਚ ਬੈਠਾ ਹੈ।
ਦੀ ਪ੍ਰਤਾਪ ਦਿਖਤ ਪ੍ਰਭ ਕੇਰੋ।
ਤੇ ਉੱਥੇ ਫਿਰ ਗੁਰੂ ਮਹਾਰਾਜ ਸਾਹਿਬ ਜੀ ਦਾ ਵੱਡਾ ਪ੍ਰਤਾਪ ਜਿਹੜਾ ਇਸ ਤਰ੍ਹਾਂ ਵਿਖਾਈ ਦੇ ਰਿਹਾ ਹੈ,
ਜਥਾ ਇੰਦਰਾਸਨ ਇੰਦਰ ਸੁਹੇਰੋ।
ਜਿਸ ਤਰ੍ਹਾਂ ਸਵਰਗਾਂ ਦੇ ਵਿੱਚ ਇੰਦਰ ਦਾ ਸਿੰਘਾਸਣ ਹੋਇਆ ਕਰਦਾ ਹੈ, ਇਸ ਤਰ੍ਹਾਂ ਗੁਰੂ ਦਸਮ ਪਾਤਸ਼ਾਹ ਜੀ ਸੰਗਤ ਦੇ ਵਿੱਚ ਬਿਰਾਜ ਰਹੇ ਹਨ।
ਹਾਥ ਬੰਦ ਕਰ ਅਰਜ ਗੁਜ਼ਾਰੀ।
ਉਸ ਵੇਲੇ ਫਿਰ ਇਸ ਵਕੀਲ ਨੇ ਦੋਵੇਂ ਹੱਥ ਜੋੜ ਕੇ ਆਪਣੀ ਬੇਨਤੀ ਕੀਤੀ ਹੈ।
ਕਰੋ ਨਮੋ ਨਿਰਪ ਆਪ ਅਗਾਰੀ।
ਹੇ ਮਹਾਰਾਜ, ਰਾਜੇ ਭੀਮ ਚੰਦ ਨੇ ਆਪ ਜੀ ਨੂੰ ਨਮਸਕਾਰ ਕਰਨਾ ਕੀਤੀ ਹੈ।
ਕਦਮ ਪਦਮ ਪਰ ਸਿਰ ਨਿਜ ਰਾਖਾ।
ਤੇ ਰਾਜੇ ਨੇ ਆਪ ਜੀ ਦੇ ਚਰਨਾਂ ਕਮਲਾਂ ਉੱਤੇ ਮਹਾਰਾਜ ਆਪ ਦਾ ਸਿਰ ਰੱਖਿਆ ਹੈ।
ਦਾਸਨ ਦਾਸ ਹੋਣ ਅਬਲਾਖਾ।
ਹੇ ਮਹਾਰਾਜ, ਰਾਜੇ ਭੀਮ ਚੰਦ ਨੇ ਆਪ ਜੀ ਦੇ ਸੇਵਕਾਂ ਦਾ ਸੇਵਕ ਹੋਣ ਦੀ ਇੱਛਾ ਪ੍ਰਗਟਾਈ ਹੈ।
ਫੁਰਮਾਇਓ ਸ੍ਰੀ ਮੁਖ ਅਰਬਿੰਦ।
ਗੁਰੂ ਮਹਾਰਾਜ ਸਾਹਿਬ ਜੀ ਨੇ ਆਪਣੇ ਸ੍ਰੇਸ਼ਟ ਕਮਲ ਮੁਖੜੇ ਤੋਂ ਇਸ ਤਰ੍ਹਾਂ ਫਰਮਾਇਆ,
ਭੀਮ ਚੰਦ ਮਨ ਜਿੰਦਰ ਬਲਿੰਦੰ।
ਬਈ ਭੀਮ ਚੰਦ ਜਿਹੜਾ ਵੱਡਾ ਰਾਜਾ, ਪਹਾੜੀ ਰਾਜਾ ਹੈ,
ਕੁਸਲ ਸਮੇਤ ਕਹਾਂ ਅਬ ਥਿਰਿਓ।
ਉਹ ਬਈ ਸੁੱਖ ਸਾਂਦ ਦੇ ਨਾਲ ਅੱਜ ਕੱਲ੍ਹ ਕਿੱਥੇ ਰਹਿੰਦਾ ਹੈ ਰਾਜਾ ਭੀਮ ਚੰਦ?
ਇਤ ਤੇ ਜਾਏ ਗਮਨ ਕਿਤ ਕਰਿਓ।
ਤੇ ਇੱਥੋਂ ਅਨੰਦਪੁਰ ਸਾਹਿਬ ਜਦ ਦਰਸ਼ਨ ਕਰਨ ਆਇਆ ਸੀ, ਇੱਥੋਂ ਜਾ ਕੇ ਕਿਹੜੇ ਪਾਸੇ ਨੂੰ ਗਿਆ ਸੀ?
ਕਉ ਕਾਰਨ ਤੂੰ ਨਿਜ ਅਗਵਾਨੂ।
ਤੇ ਕੀ ਕਾਰਨ ਹੈ ਤੇਰਾ ਕਾਹਤੋਂ ਆਉਣਾ ਹੋਇਆ ਹੈ, ਸਾਨੂੰ ਦੱਸੋ ਵੀ ਕੀ ਕਾਰਨ ਹੈ?
ਪਠਿਓ ਹੋਏ ਨਿਰਪ ਕਾਰਜ ਕਬਨੂ।
ਤੇ ਕਿਸ ਕੰਮ ਵਾਸਤੇ ਤੈਨੂੰ ਰਾਜੇ ਭੀਮ ਚੰਦ ਨੇ ਸਾਡੇ ਕੋਲ ਭੇਜਿਆ ਹੈ?
ਸੁਣਤ ਦੂਤ ਨੇ ਕੁਸਲ ਜਨਾਈ।
ਤੇ ਸੁਣ ਕੇ ਫਿਰ ਉਸ ਵਕੀਲ ਨੇ ਸਾਰੀ ਸੁਖਸਾਂਦ ਜਿਹੜੀ ਹੈ ਉਹ ਮਹਾਰਾਜ ਨੂੰ ਦੱਸਣਾ ਕੀਤੀ ਹੈ।
ਜਬ ਕੋ ਦਰਸ ਕੀਨ ਗਿਰ ਰਾਈ।
ਤੇ ਦੱਸਦਾ ਹੈ ਕਿ ਹੇ ਮਹਾਰਾਜ, ਜਦੋਂ ਦੇ ਪਹਾੜੀ ਰਾਜੇ ਭੀਮ ਚੰਦ ਨੇ ਆਪ ਜੀ ਦੇ ਦਰਸ਼ਨ ਕੀਤੇ ਹਨ,
ਤਬ ਕੇ ਗੁਣ ਗਣ ਗਾਵਰ ਕੇਰੇ।
ਹੇ ਮਹਾਰਾਜ, ਉਦੋਂ ਦੇ ਤਬ ਕੇ ਗੁਣਗਨ ਰਾਵਰ ਕੇਰੇ, ਹੇ ਮਹਾਰਾਜ, ਤੁਹਾਡੇ ਜਿਹੜੇ ਵੱਡੇ ਗੁਣ ਹੈ ਉਹਨਾਂ ਨੂੰ ਰਾਜਾ ਭੀਮ ਚੰਦ
ਵਰਨਤ ਹੈ ਸਭ ਨਿਕਟ ਵਡੇਰੇ।
ਸਾਰਿਆਂ ਦੇ ਕੋਲ ਤੁਹਾਡੇ ਵੱਡੇ ਗੁਣ ਜਿਹੜੇ ਆ ਰਾਜਾ ਭੀਮ ਚੰਦ ਗਾਉਂਦਾ ਰਹਿੰਦਾ ਹੈ।
ਦੀ ਸੁਸੀਲ ਗਹੀਲ ਰਸੀਲੇ।
ਤੇ ਕਹਿੰਦਾ ਹੈ ਵੀ ਗੁਰੂ ਮਹਾਰਾਜ ਸਾਹਿਬ ਜੀ ਬਹੁਤ ਵੱਡੇ ਭਾਰੀ ਨਰਮ ਸੁਭਾਅ ਦੇ ਮਾਲਕ, ਪਿਆਰ ਕਰਨ ਵਾਲੇ ਤੇ ਸਾਰਿਆਂ ਨਾਲ ਰਸ ਰੱਖਣ ਵਾਲੇ ਹਨ।
ਲੀਲ ਸਬੀਲਾ ਹਿਰਤਾ ਹੀਲੇ।
ਤੇ ਗੁਰੂ ਮਹਾਰਾਜ ਸਾਹਿਬ ਜੀ ਦਾ ਸਰੀਰ ਜਿਹੜਾ ਹੈ ਬੜੀ ਛੱਬ ਵਾਲਾ ਛਬੀਲਾ ਹੈ ਤੇ ਗੁਰੂ ਮਹਾਰਾਜ ਸਾਹਿਬ ਜੀ ਸਾਰਿਆਂ ਦੇ ਹਿਰਦੇ ਨੂੰ ਚੁਰਾ ਲੈਂਦੇ ਐ।
ਭਾਗ ਬਸੇਸ ਦੇਸ ਕੇ ਭਏ।
ਇਹ ਤਾਂ ਬੜੇ ਵੱਡੇ ਭਾਗ ਇਸ ਦੇਸ਼ ਦੇ ਜਾਗ ਪਏ ਹਨ
ਕਦਮ ਪਦਮ ਗੁਰ ਕੇ ਜਬ ਆਏ।
ਕਿ ਗੁਰੂ ਦਸਮ ਪਾਤਸ਼ਾਹ ਜੀ ਦੇ ਚਰਨ ਜਿਹੜੇ ਐ ਉਹ ਇਸ ਦੇਸ਼ ਵਿੱਚ ਆਣ ਪਏ ਹਨ, ਇਸ ਧਰਤੀ ਤੇ ਆ ਪਏ ਐ, ਵੱਡੇ ਭਾਗ ਨੇ ਇਸ ਦੇਸ਼ ਦੇ।
ਸਭ ਲੋਕਣ ਕੋ ਹੋਤ ਭਲੇਰਾ।
ਤੇ ਸਾਰੇ ਲੋਕਾਂ ਦਾ ਗੁਰੂ ਦਸਮ ਪਾਤਸ਼ਾਹ ਜੀ ਦੇ ਆਉਣ ਕਰਕੇ ਭਲਾ ਹੋ ਰਿਹਾ ਹੈ।
ਕੈਬ ਸੁਣ ਸ਼ਬਦ ਦਰਸ ਕਵੈ ਹੇਰਾ।
ਤੇ ਕੋਈ ਮਹਾਰਾਜ ਸਾਹਿਬ ਜੀ ਦੇ gurbani ਦੇ ਸ਼ਬਦ ਸੁਣਦਾ ਹੈ, ਕੋਈ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਕਰਦਾ ਹੈ।
ਪਾਪ ਕਲਾਪ ਆਪ ਸਪ ਜੈ ਹੈ।
ਜਿਹੜੇ ਪਾਪਾਂ ਦੇ ਸਮੂਹ ਹੈ, ਬੜੇ ਵੱਡੇ ਇਕੱਠ ਪਾਪਾਂ ਦੇ ਹੈ, ਉਹ ਸਾਰੇ ਹੀ ਮਹਾਰਾਜ ਦੇ ਦਰਸ਼ਨ ਕਰਿਆਂ ਤੋਂ ਛੁਪ ਜਾਂਦੇ ਐ।
ਜਹ ਕੇ ਹਰ ਤੈ ਨਹਿ ਗਜ ਭੈ ਹੈ।
ਕਿਉਂਕਿ ਜਿੱਥੇ ਸ਼ੇਰ ਹੋਇਆ ਕਰਦਾ ਹੈ ਨਾ, ਜਿਸ ਤਰ੍ਹਾਂ ਉੱਥੇ ਹਾਥੀ ਦਾ ਭੈ ਨਹੀਂ ਰਹਿੰਦਾ, ਜਿੱਥੇ ਸ਼ੇਰ ਹੋਵੇ ਹਾਥੀ ਨਹੀਂ ਆਇਆ ਕਰਦਾ।
ਸਭ ਹਿਨ ਦੁਰਲਭ ਦਰਸ਼ਨ ਜਿਓ।
ਇਸੇ ਤਰ੍ਹਾਂ ਜਿਵੇਂ ਗੁਰੂ ਮਹਾਰਾਜ ਸਾਹਿਬ ਜੀ ਉੱਥੇ ਪਾਪ ਨਹੀਂ ਆ ਸਕਦੇ, ਇਸ ਤਰ੍ਹਾਂ ਸਾਰੀਆਂ ਸੰਗਤਾਂ ਜਿਹੜੇ ਦੁਰਲੱਭ ਦਰਸ਼ਨ ਹਨ ਮਹਾਰਾਜ ਜੀ ਦੇ, ਉਹ ਦਰਸ਼ਨ ਸੰਗਤਾਂ ਕਰਦੀਆਂ ਹਨ।
ਭੂਤਲ ਇਤ ਕੋ ਪਾਵਨ ਹੋਇਓ।
ਤੇ ਆਪ ਜੀ ਦੇ ਆਉਣੇ ਕਰਕੇ ਮਹਾਰਾਜ ਇਹ ਜਿਹੜੀ ਧਰਤੀ ਹੈ ਪਵਿੱਤਰ ਹੋ ਗਈ ਹੈ।
ਇਤਿਆਦਿਕ ਮਹਿਮਾ ਗੁਣ ਬਿਦਰੰਗ ਸੁਣਤ ਰਹੇ।
ਹੇ ਮਹਾਰਾਜ, ਇਸ ਤਰ੍ਹਾਂ ਇਹ ਜਿਹੜੀ ਬਹੁਤ ਸਾਰੀ ਤੁਹਾਡੀ ਮਹਿਮਾ ਜੋ ਹੈ,
ਸੁਣਤ ਰਹੇ ਸਭ ਕਹੈ ਨਰਿੰਦਰੰ।
ਇਸ ਤਰ੍ਹਾਂ ਇਹ ਜਿਹੜੀ ਮਹਿਮਾ ਹੈ ਸਾਰੇ ਜਿਹੜੇ ਹੋਰ ਪਹਾੜੀ ਰਾਜੇ, ਉਹ ਰਾਜਾ ਭੀਮ ਚੰਦ ਜਦੋਂ ਕਰਦਾ ਹੈ, ਦੂਸਰੇ ਪਹਾੜੀ ਰਾਜੇ ਵੀ ਸੁਣਦੇ ਹਨ।
ਇਤ ਤੇ ਜਾਏ ਨ ਕਿਤੂ ਗਹਿਓ।
ਇਸ ਤਰ੍ਹਾਂ ਮਹਾਰਾਜ ਇੱਥੋਂ ਜਾ ਕੇ ਹੋਰ ਰਾਜਾ ਭੀਮ ਚੰਦ ਕਿਸੇ ਪਾਸੇ ਨਹੀਂ ਗਿਆ।
ਰਹਿਓ ਸਦਨ ਮਨ ਆਨੰਦ ਭਇਓ।
ਹੇ ਮਹਾਰਾਜ, ਬੜਾ ਭਾਰੀ ਆਨੰਦ ਉਹਦੇ ਮਨ ਵਿੱਚ ਤੁਹਾਡੇ ਦਰਸ਼ਨ ਕਰਕੇ ਹੋਇਆ ਹੈ ਤੇ ਆਪਣੇ ਘਰ ਦੇ ਵਿੱਚ ਹੀ ਵਾਪਸ ਗਿਆ ਹੈ।
ਮਮ ਆਗਵਨ ਸੁਣੋ ਪ੍ਰਭ।
ਹੇ ਮਹਾਰਾਜ, ਮਮ ਆਗਮਨੂ ਸੁਨੋ ਪ੍ਰਭ ਕਾਰਨ। ਹੇ ਮਹਾਰਾਜ, ਮੇਰੇ ਆਉਣ ਦਾ ਜਿਹੜਾ ਕਾਰਨ ਹੈ ਹੇ ਭਗਵਾਨ ਸਤਿਗੁਰੂ ਜੀ, ਉਹ ਸੁਣਨਾ ਕਰੋ।
ਰਾਵਰ ਕੰਨੈ ਪਠਿਓ ਹਿਤ ਧਾਰਨ।
ਰਾਜੇ ਨੇ ਮੈਨੂੰ ਮਹਾਰਾਜ ਆਪ ਜੀ ਵੱਲ ਪਿਆਰ ਦੇ ਨਾਲ ਇੱਥੇ ਭੇਜਿਆ ਹੈ।
ਰਾਜੇ ਹਾਥ ਜੋੜ ਇਮ ਭਾਖਾ।
ਹੇ ਮਹਾਰਾਜ, ਰਾਜੇ ਭੀਮ ਚੰਦ ਨੇ ਹੱਥ ਜੋੜ ਕਰਕੇ ਇਸ ਤਰ੍ਹਾਂ ਕਿਹਾ ਹੈ।
ਚਰਨ ਕਮਲ ਮੈਂ ਪ੍ਰੀਤ ਪਿਲਾਖਾ।
ਰਾਜਾ ਭੀਮ ਚੰਦ ਕਹਿੰਦਾ ਹੈ ਕਿ ਹੇ ਮਹਾਰਾਜ, ਮੈਂ ਆਪ ਜੀ ਦੇ ਚਰਨ ਕਮਲਾਂ ਦੀ ਪ੍ਰੀਤ ਦਾ ਚਾਹਵਾਨ ਹਾਂ।
ਜੀਤਕ ਦੇਸ ਰਾਜ ਮਮ ਸੈਲ।
ਜਿੰਨਾ ਵੀ ਮਹਾਰਾਜ ਮੇਰਾ ਦੇਸ਼ ਹੈ, ਜਿੱਥੇ ਤੱਕ ਮੇਰਾ ਪਹਾੜਾਂ ਦੇ ਵਿੱਚ ਰਾਜ ਹੈ,
ਆਪਣੋ ਜਾਣ ਕਰੈ ਗੁਰ ਸੈਲ।
ਹੇ ਮਹਾਰਾਜ, ਇਹ ਸਾਰਾ ਮੁਲਕ ਤੁਹਾਡਾ ਹੀ ਹੈ, ਤੁਸੀਂ ਆਪਣਾ ਜਾਣ ਕੇ ਜਿੱਧਰ ਮਰਜ਼ੀ ਸੈਰ ਕਰੋ।
ਜਿਮ ਅਪਣਾਇਓ ਪਰ ਹੁਕਮ ਬਖਾਨਾ।
ਹੇ ਮਹਾਰਾਜ, ਜਿਵੇਂ ਤੁਸੀਂ ਆਪਣਿਆਂ ਉੱਤੇ ਆਪਣੇ ਜਾਣ ਕੇ ਜਿਸ ਤਰ੍ਹਾਂ ਹੁਕਮ ਕਰਦੇ ਹੋ,
ਤਿਮ ਹੀ ਮੋ ਪਰ ਕਰਨਾ ਠਾਨਾ।
ਹੇ ਮਹਾਰਾਜ, ਕਿਰਪਾ ਕਰਕੇ ਮੇਰੇ ਉੱਤੇ ਵੀ ਤੁਸੀਂ ਉਸੇ ਤਰ੍ਹਾਂ ਆਪਣੀ ਕਿਰਪਾ ਦ੍ਰਿਸ਼ਟੀ ਕਰੋ।
ਗਜਬਾਜੀ ਆਦਿਕ ਘਰ ਮੇਰੇ।
ਹੇ ਮਹਾਰਾਜ, ਜਿੰਨੇ ਵੀ ਮੇਰੇ ਘਰ ਦੇ ਵਿੱਚ ਹਾਥੀ, ਘੋੜੇ ਤੇ ਆਦਿਕ ਹਨ,
ਕਰਹਿ ਮਗਾਵਣ ਲੇ ਸੁਭ ਹੇਰੇ।
ਜੋ ਵੀ ਮਹਾਰਾਜ ਤੁਹਾਨੂੰ ਕੋਈ ਚੰਗਾ ਲੱਗਦਾ ਹੈ, ਤੁਸੀਂ ਵੇਖ ਪਰਖ ਕੇ ਮਹਾਰਾਜ ਜੋ ਮਰਜ਼ੀ ਮੰਗਵਾ ਲਵੋ।
ਸਦਨ ਮਾਂਝ ਪਾਵਨ ਕੋ ਚਾਹਤ।
ਹੇ ਮਹਾਰਾਜ, ਆਪ ਜੀ ਦੇ ਚਰਨਾਂ ਨੂੰ ਰਾਜਾ ਆਪਣੇ ਮਹਿਲਾਂ ਦੇ ਵਿੱਚ ਪਵਾਉਣਾ ਚਾਹੁੰਦਾ ਹੈ, ਪਵਿੱਤਰ ਕਰਿਆ ਚਾਹੁੰਦਾ ਹੈ ਮਹਿਲਾਂ ਨੂੰ ਤੁਹਾਡੇ ਚਰਨਾਂ ਨਾਲ।
ਮਿਲਿਓ ਜਵੈ ਕੋ ਅਧਿਕ ਮਾਹਤ।
ਜਦੋਂ ਦਾ ਆਪ ਜੀ ਨੂੰ ਅਨੰਦਪੁਰ ਸਾਹਿਬ ਰਾਜਾ ਭੀਮ ਚੰਦ ਮਿਲ ਕੇ ਗਿਆ ਹੈ ਮਹਾਰਾਜ, ਉਦੋਂ ਦਾ ਉਹਨੂੰ ਬੜਾ ਉਤਸ਼ਾਹ ਰਹਿੰਦਾ ਹੈ।
ਅਬ ਜੋ ਬਸਤ ਅਹੈ ਘਰ ਮੋਹੀ।
ਤੇ ਕਹਿੰਦਾ ਵੀ ਹੇ ਮਹਾਰਾਜ, ਜਿਹੜੀ ਵੀ ਕੋਈ ਵਸਤੂ, ਕੋਈ ਚੀਜ਼ ਮੇਰੇ ਘਰ ਦੇ ਵਿੱਚ ਹੈ,
ਗੁਰ ਉਰ ਅਬਲਾਖਾ ਜਿਸ ਹੋਹੀ।
ਗੁਰੂ ਜੀ ਦੇ ਹਿਰਦੇ ਵਿੱਚ ਜਿਸ ਵਸਤੂ ਦੀ ਵੀ ਕੋਈ ਇੱਛਾ ਹੋਵੇਗੀ,
ਬਿਨਾ ਅੰਤਰੇ ਆਪਣੀ ਜਾਣੈ।
ਬਿਨਾਂ ਕਿਸੇ ਫਰਕ ਤੋਂ ਗੁਰੂ ਦਸਮ ਪਾਤਸ਼ਾਹ ਜੀ ਸਮਝ ਲੈਣ ਵੀ ਉਹ ਚੀਜ਼ ਵਸਤੂ ਉਹਨਾਂ ਦੀ ਉਹ ਹੈ,
ਨਿਜ ਘਰ ਸਮ ਅਣਵਾਵਣ ਠਾਨੈ।
ਤੇ ਆਪਣੇ ਘਰ ਵਾਂਗ ਹੀ ਮੰਗਵਾ ਸਕਦੇ ਹੈ ਮਹਾਰਾਜ ਜੋ ਵੀ ਉਹਨਾਂ ਨੂੰ ਚਾਹੀਦਾ ਹੈ।
ਹਰਖਤ ਹੋਏ ਤਵੈ ਮਨ ਮੋਰਾ।
ਇਸ ਤਰ੍ਹਾਂ ਜਦੋਂ ਗੁਰੂ ਮਹਾਰਾਜ ਸਾਹਿਬ ਕੋਈ ਚੀਜ਼ ਵਸਤੂ ਮੇਰੇ ਘਰ ਵਿੱਚੋਂ ਮੰਗਵਾਉਣਗੇ, ਮੇਰਾ ਮਨ ਬੜਾ ਖੁਸ਼ ਹੋਏਗਾ।
ਇਮ ਕਹੈ ਪਠਿਓ ਸੋ ਪ੍ਰੇਮ ਬਡੇਰਾ।
ਹੇ ਮਹਾਰਾਜ, ਇਸ ਤਰ੍ਹਾਂ ਬੜੇ ਸ੍ਰੇਸ਼ਟ ਪ੍ਰੇਮ ਦੇ ਸਹਿਤ ਮੈਨੂੰ ਕਹਿ ਕੇ ਰਾਜੇ ਭੀਮ ਚੰਦ ਨੇ ਕਿ ਮਹਾਰਾਜ ਨੂੰ ਆਖਣਾ, ਮਹਾਰਾਜ ਇਹ ਘਰ ਸਾਰਾ ਤੁਹਾਡਾ ਹੀ ਹੈ, ਜੋ ਵੀ ਕੋਈ ਚੀਜ਼ ਵਸਤੂ ਤੁਹਾਨੂੰ ਚਾਹੀਦੀ ਹੈ ਸਭ ਕੁਝ ਤੁਹਾਡਾ ਹੈ, ਜੋ ਮਰਜ਼ੀ ਲੈ ਲਵੋ।
ਕੂਰ ਕਪਟ ਕੋ ਮੂੜ ਬਖਾਨੈ।
ਕਿਉਂ ਕਵੀ ਸੰਤੋਖ ਸਿੰਘ ਜੀ ਕਹਿੰਦੇ ਆ, ਜਿਹੜਾ ਮੂਰਖ ਹੈ ਵਕੀਲ, ਇਹ ਬੜਾ ਝੂਠ ਤੂਫਾਨ ਧੋਖੇ ਦੇ ਨਾਲ ਕਹਿ ਰਿਹਾ ਹੈ।
ਨਿਜ ਰਾਜੇ ਸਮ ਪ੍ਰਭ ਕੋ ਜਾਣੈ।
ਤੇ ਗੁਰੂ ਮਹਾਰਾਜ ਸਾਹਿਬ ਜੀ ਨੂੰ ਵੀ ਆਪਣੇ ਰਾਜੇ ਭੀਮ ਚੰਦ ਦੇ ਵਾਂਗ ਥੋੜੀ ਅਕਲਮਤ ਵਾਲਾ ਸਮਝਦਾ ਹੈ, ਇਸ ਕਰਕੇ ਬੜਾ ਝੂਠ ਤੂਫਾਨ ਬੋਲ ਰਿਹਾ ਹੈ।
ਮੋਰ ਮਣਿੰਦ ਅਣਤਤ ਬਾਨੀ।
ਤੇ ਇਸ ਤਰ੍ਹਾਂ ਉਹ ਦੂਤ ਦੀ ਜਿਹੜੀ ਬੋਲ ਚਾਲ ਹੈ, ਉਹ ਤਾਂ ਮੋਰ ਦੀ ਤਰ੍ਹਾਂ ਬੜੀ ਆਨੰਦ ਦੇਣ ਵਾਲੀ ਹੈ।
ਪਿਖਿਅਤ ਕਿਰਿਆ ਕੀਟ ਗਣ ਖਾਨੀ।
ਸੋ ਉਹਦੀਆਂ ਗੱਲਾਂ ਬਾਤਾਂ ਤਾਂ ਬੜੀਆਂ ਸੋਹਣੀਆਂ ਕਰਦਾ ਹੈ, ਪਰ ਉਹਦੀ ਜਿਹੜੀ ਕਿਰਿਆ ਮੋਰ ਦੇ ਵਾਂਗ ਹੈ। ਜਿਸ ਤਰ੍ਹਾਂ ਮੋਰ ਬੋਲਦਾ ਕੂਕਦਾ ਸੋਹਣਾ ਲੱਗਦਾ ਹੈ, ਪਰ ਜਦੋਂ ਮੋਰ ਦੀ ਕਿਰਿਆ ਵੇਖੀਂਦੀ ਹੈ, ਸੱਪ ਕੀੜੇ ਖਾਈ ਜਾਂਦਾ ਹੈ। ਇਸ ਤਰ੍ਹਾਂ ਇਹ ਵਕੀਲ ਹੈ, ਗੱਲਾਂ ਬਾਤਾਂ ਬੜੀਆਂ ਸੋਹਣੀਆਂ ਕਰਦਾ ਹੈ, ਪਰ ਇਹਦਾ ਜਿਹੜਾ ਜੀਵਨ ਹੈ, ਨਿਤ ਕਿਰਿਆ ਹੈ, ਉਹ ਉਸੇ ਤਰ੍ਹਾਂ ਜਿਸ ਤਰ੍ਹਾਂ ਮੋਰ ਸਾਧ ਸੰਗਤ ਜੀ ਕੀੜੇ ਮਕੌੜੇ ਖਾਂਦਾ ਹੋਵੇ।
ਕਰੈ ਜਨਾਬਣ ਮਿੱਤਰਤਾ ਆਪਣ।
ਤੇ ਗੱਲਾਂ ਬਾਤਾਂ ਦੇ ਨਾਲ ਹੀ ਬੜੀ ਮਿੱਤਰਤਾ ਮਹਾਰਾਜ ਨੂੰ ਵਿਖਾ ਰਿਹਾ ਹੈ।
ਸਹਿਤ ਕਿਰਿਆ ਕੁਟਲੀ ਬਣ ਸਾਪਣ।
ਪਰ ਇਹ ਸਾਧ ਸੰਗਤ ਜੀ ਅੰਦਰੋਂ ਕੀ ਚਾਹੁੰਦਾ ਹੈ? ਜਿਸ ਤਰ੍ਹਾਂ ਜੰਗਲ ਵਾਲਾ ਸੱਪ ਹੋਇਆ ਕਰਦਾ ਹੈ, ਜਿਸ ਤਰ੍ਹਾਂ ਜ਼ਹਿਰ ਦੇ ਨਾਲ ਅੰਦਰੋਂ ਭਰਿਆ ਹੁੰਦਾ ਹੈ, ਉਸ ਤਰ੍ਹਾਂ ਸੱਪ ਵਾਂਗ ਹੈ।
ਜਥਾ ਹਲਾਹਲ ਭਰ ਕਟ ਕਾਂਚਨ।
ਜਿਸ ਤਰ੍ਹਾਂ ਹੁਣ ਹੋਰ ਦ੍ਰਿਸ਼ਟਾਂਤ ਪੇਸ਼ ਕਰ ਰਹੇ ਹੈ, ਜਿਸ ਤਰ੍ਹਾਂ ਸੋਨੇ ਦਾ ਘੜਾ ਬਣਿਆ ਹੋਇਆ ਤੇ ਵਿੱਚੋਂ ਜ਼ਹਿਰ ਦੇ ਨਾਲ ਭਰਿਆ ਹੋਇਆ ਹੋਵੇ,
ਕਿਦੋ ਦੁਬਤ ਜੁਤ ਹੋਏ ਫਲ ਰਾਂਚਣ।
ਜਾਂ ਫਿਰ ਕੋਈ ਫਲ ਇਸ ਤਰ੍ਹਾਂ ਦਾ ਹੋਵੇ ਜਿਹਦੇ ਵਿੱਚ ਦੋ ਤਰੀਕਿਆਂ ਨਾਲ ਬਣਾਇਆ ਹੋਵੇ, ਮਿਠਾਸ ਵੀ ਹੋਵੇ ਤੇ ਜ਼ਹਿਰ ਵੀ ਜਿਹਦੇ ਵਿੱਚ ਹੋਵੇ, ਖਾਣ ਵਿੱਚ ਮਿੱਠਾ ਲੱਗਦਾ ਹੋਵੇ ਪਰ ਤਸੀਰ ਉਹਦੀ ਜ਼ਹਿਰਲੀ ਹੋਵੇ।
ਬਹਿਰ ਬਾਕ ਬੋਲੇ ਬਹੁ ਮੌਲਾ।
ਇਸ ਤਰ੍ਹਾਂ ਜਿਹੜਾ ਦੂਤ ਹੈ ਵਕੀਲ, ਬਾਹਰੋਂ ਤਾਂ ਬੜੀਆਂ ਮਿੱਠੀਆਂ ਗੱਲਾਂ ਮਹਾਰਾਜ ਨੂੰ ਸੁਣਾ ਰਿਹਾ ਹੈ, ਮਹਾਰਾਜ ਸਭ ਕੁਝ ਤੁਹਾਡਾ ਹੈ, ਜੋ ਮਰਜ਼ੀ ਮੰਗਵਾ ਲੈਣਾ, ਮਹਾਰਾਜ ਬੜੀ ਖੁਸ਼ੀ ਹੋਏਗੀ, ਮਹਾਰਾਜ ਉਹਦੇ ਮਹਿਲ ਤੁਸੀਂ ਚਰਨ ਪਾ ਕੇ ਪਵਿੱਤਰ ਕਰ ਦਿਓ। ਇਸ ਤਰ੍ਹਾਂ ਬੜੀਆਂ ਮਿੱਠੀਆਂ ਗੱਲਾਂ ਉੱਤੋਂ ਕਰਦਾ ਹੈ,
ਅੰਤਰ ਭਰੇ ਗਰਲ ਜਿਮ ਘੋਲਾ।
ਪਰ ਅੰਦਰੋਂ ਸਾਧ ਸੰਗਤ ਜੀ ਇਉਂ ਹੈ ਜਿਵੇਂ ਜ਼ਹਿਰ ਘੋਲ ਕੇ ਅੰਦਰ ਭਰੀ ਬੈਠਾ ਹੋਵੇ, ਇਸ ਤਰ੍ਹਾਂ ਹੈ।
ਕੋ ਸਮਤਾ ਕਰੈ ਕਪਟ ਕੀ।
ਤੇ ਹੁਣ ਕਵੀ ਜੀ ਕਹਿ ਰਹੇ ਹੈ, ਕਵੀ ਸੰਤੋਖ ਸਿੰਘ ਜੀ ਇਸ ਗ੍ਰੰਥ ਦੇ ਰਚਨਹਾਰ, ਉਹ ਕਹਿੰਦੇ ਆ ਵੀ ਜਿਹੜੀ ਇਹਨਾਂ ਦੀ ਕਪਟਤਾ ਹੈ, ਧੋਖਾ ਜਿਹੜਾ, ਉਹਦੀ ਤੁਲਨਾ ਅਸੀਂ ਕਿਹਦੇ ਨਾਲ ਕਰੀਏ?
ਪਟਕੀ ਓਟ ਜਥਾ ਕਿਰਤ ਨਟ ਕੀ।
ਜਿਸ ਤਰ੍ਹਾਂ ਜਿਹੜਾ ਤਮਾਸ਼ੇ ਵਾਲਾ ਹੁੰਦਾ ਹੈ, ਬਾਜੀਗਰ ਲੋਕ, ਉਹ ਸਾਧ ਸੰਗਤ ਜੀ ਜਿਵੇਂ ਕੱਪੜੇ ਜਿਹਦਾ ਓਹਲਾ ਜਿਹਾ ਕਰਕੇ ਤਮਾਸ਼ਾ ਤੁਸੀਂ ਵੇਖਿਆ ਹੋਣਾ ਹੈ, ਉਸ ਤਰ੍ਹਾਂ ਕੱਪੜੇ ਦੀ ਓਟ ਵਿੱਚ ਜਿਸ ਤਰ੍ਹਾਂ ਛਲ ਕਪਟ ਜੇ ਕਰਦੇ ਹੈ, ਉਸ ਤਰ੍ਹਾਂ ਇਹ ਲੋਕ ਹਨ।
ਜਿਸ ਬਿਧ ਦੇ ਪ੍ਰਭੂ ਇਹ ਕਰੀ।
ਤੇ ਬਸ ਉਸੇ ਤਰ੍ਹਾਂ ਛਲ ਫਰੇਬ ਕਰ ਰਹੇ ਹੈ ਵੀ ਜਿਵੇਂ ਕਿਵੇਂ ਕਰਕੇ ਵੀ ਗੁਰੂ ਦਸਮ ਪਾਤਸ਼ਾਹ ਜੀ ਪ੍ਰਸ਼ਾਦੀ ਹਾਥੀ ਸਾਨੂੰ ਦੇ ਦੇਣ।
ਕਰੀ ਬਾਤ ਤੈਸੀ ਸਲ ਭਰੀ।
ਇਸ ਤਰ੍ਹਾਂ ਉਹੀ ਜਿਹੜੀ ਛਲ ਕਪਟ ਵਾਲੀ ਧੋਖਿਆਂ ਵਾਲੀਆਂ ਗੱਲਾਂ ਬਾਤਾਂ ਮਹਾਰਾਜ ਨਾਲ ਕਰ ਰਹੇ ਹਨ।
ਸੁਣ ਕੈ ਨੰਦ ਚੰਦ ਤਬ ਕਹਿਓ।
ਬੜੇ ਤਰੀਕੇ ਨਾਲ ਵਕੀਲ ਨੇ ਕਿਹਾ ਹੈ। ਹੁਣ ਸੁਣ ਕੇ ਫਿਰ ਭਾਈ ਨੰਦ ਚੰਦ ਜੀ, ਜਿਹੜੇ ਅੱਗੇ ਜਾ ਕੇ ਮਹਾਰਾਜ ਨੇ ਜਿਨ੍ਹਾਂ ਨੂੰ ਦੀਵਾਨ ਦੀ ਪਦਵੀ ਬਖਸ਼ਣੀ ਹੈ, ਉਹ ਭਾਈ ਨੰਦ ਚੰਦ ਜੀ ਕਹਿਣ ਲੱਗੇ,
ਜੇ ਇਸ ਬਿਧ ਰਾਜੇ ਚਿਤ ਚਾਹਿਓ।
ਕਹਿੰਦੇ ਵੀ ਜੇ ਇਸ ਤਰੀਕੇ ਨਾਲ ਰਾਜੇ ਭੀਮ ਚੰਦ ਨੇ ਆਪਣੇ ਦਿਲ ਦੇ ਵਿੱਚ ਚਾਹਿਆ ਹੈ,
ਸੁਖਦਾਇਕ ਨਿਤ ਬਾਤ ਅਸੇਰੀ।
ਫਿਰ ਇਹ ਤਾਂ ਜਿਹੜੀ ਗੱਲਬਾਤ ਰਾਜੇ ਭੀਮ ਚੰਦ ਨੇ ਸੋਚੀ ਹੈ ਵੀ ਲਾਗੀਆਂ ਨੂੰ ਵਿਖਾਉਣਾ ਹੈ, ਇਹ ਤਾਂ ਬੜੀ ਚੰਗੀ ਗੱਲ ਹੈ, ਬੜੀ ਸੁੱਖ ਦੇਣ ਵਾਲੀ ਹੈ।
ਨਿਤ ਪ੍ਰਤ ਹੈ ਸੰਦ ਬਡੇਰੀ।
ਤੇ ਇਸ ਤਰ੍ਹਾਂ ਦਿਨ ਪ੍ਰਤੀ ਦਿਨ ਸਤਿਗੁਰੂ ਸਾਹਿਬ ਜੀ ਨਾਲ ਮੇਲ ਮਿਲਾਪ ਬਣਿਆ ਰਹੇਗਾ।
ਗੁਰ ਘਰ ਸੰਗ ਕਾਮਣਾ ਜੈਸੇ।
ਕਿਉਂਕਿ ਗੁਰੂ ਘਰ ਦੇ ਨਾਲ ਜਿਸ ਤਰ੍ਹਾਂ ਵੀ ਕੋਈ ਇੱਛਾ ਰੱਖਦਾ ਹੈ,
ਬਿਨਾ ਬਿਲੰਬ ਲਹੈ ਫਲ ਤੈਸੇ।
ਬਿਨਾਂ ਕਿਸੇ ਦੇਰੀ ਤੋਂ ਜੋ ਵੀ ਸ਼ਰਤ।